ਪੁਲਿਸ ਨੇ ਫੜਲੇ ਨਸ਼ੇ ਵੇਚਣ ਵਾਲੇ ਵੱਡੇ ਵਪਾਰੀ ਇਹ ਮਗਰਮੱਛ ਲੰਬੇ ਸਮੇਂ ਤੋਂ ਨਸ਼ਾ ਵੇਚਦੇ ਪਏ ਸੀ ਨਹੀਂ ਸੀ ਡਰਦੇ ਲੁਕ ਛੁਪ ਕੇ ਆਪਣੇ ਕੰਮ ਨੂੰ ਅੰਜਾਮ ਦੇਈ ਜਾ ਰਹੇ ਸੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਥੇ ਕਾਫੀ ਸਮੇਂ ਤੋਂ ਨਸ਼ਾ ਵੇਚਿਆ ਜਾ ਰਿਹਾ ਹੈ ਲੇਕਿਨ ਇਹਨਾਂ ਛਾਤਰ ਲੁਟੇਰਿਆਂ ਇਹਨਾਂ ਛਾਤਰ ਵੱਡੇ ਮਗਰਮੱਛਾਂ ਦਾ ਨਸ਼ੇ ਦੇ ਵਪਾਰੀਆਂ ਦਾ ਤਰੀਕਾ ਇਸ ਤਰ੍ਹਾਂ ਦਾ ਹੈਗਾ ਸੀ ਕਿ ਹਰ ਕੋਈ ਹੈਰਾਨ ਹੋ ਗਿਆ ਤੇ ਇਹ ਇਹਨੇ ਚੇਤੋਂ ਬਚ ਬਚਾ ਕਿਵੇਂ ਕਰਦੇ ਰਹੇ ਹੁਣ ਪੁਲਿਸ ਨੇ ਮੋਟੀ ਹੈਰੋਨ ਦੇ ਨਾਲ ਇਹਨਾਂ ਨੂੰ ਫੜਤਾ ਲਿਆ ਹੈ ਪਲਾਸੇ ਵੀ ਕਰਦੇ ਪਏ ਲੇਕਿਨ ਕਿਤਨਾ ਕਿਤੇ ਇੱਕ ਪੰਜਾਬ ਦੇ ਇੱਕ ਨਾਗਰਿਕ ਹੋਣ ਦੇ ਨਾਤੇ ਲੋਕਾਂ ਨੂੰ ਇਹ ਚਾਹੀਦਾਗਾ ਹੈ ਤੇ ਆਸ-ਪਾਸ ਇੱਥੇ ਨਸ਼ਾ ਵਿਕਦਾ ਹੈ ਉੱਤੇ ਪ੍ਰਸ਼ਾਸਨ ਜੇ ਨਹੀਂ ਪਹੁੰਚ ਪਾ ਰਿਹਾ ਕਿ ਉਹਨਾਂ ਨੂੰ ਨਹੀਂ ਇਤਰਾਮ ਦੇਦੀ ਵੀ ਤੇ ਖੁਦ ਹੀ ਉਸ ਦੀ ਆਵਾਜ਼ ਉਠਾਓ ਕਿ ਜੇ ਕੋਈ ਮਾਤੜ ਬੰਦਾ ਗੱਲ ਕਰੀ ਉਠਾ ਵੀ ਲੈਂਦਾ ਤਾਂ ਫਿਰ ਉਹਦੇ ਨਾਲ ਤਾਂ ਮਾਰਾ ਜੋ ਕਰ ਦਿੰਦੇ ਨਸ਼ੇੜੀ ਕਜਾਮ ਨਸ਼ਾ ਵੇਚਣ ਵਾਲੇ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਆ ਸਰਕਾਰਾਂ ਨੂੰ ਵੱਡੇ ਕਾਨੂੰਨ ਲੈ ਕੇ ਆਉਣੇ ਚਾਹੀਦੇ ਤਾਂ ਕਿ ਜਦੋਂ ਇਹਨਾਂ ਦੇ ਉੱਤੇ ਕੋਈ ਅਫਰਿਆ ਦਰਜ ਹੋਵੇ ਤਾਂ ਇਹ ਕੋਈ ਦਿਨਾਂ ਦੇ ਵਿੱਚ ਕੋਈ ਮਹੀਨਿਆਂ ਦੇ ਵਿੱਚ ਨਹੀਂ ਸਾਲੋਂ ਸਾਲ ਉਸ ਐਫਆਈਆਰ ਤੇ ਜਮਾਨਤ ਨਾ ਲੈ ਸਕਣ ਤਾਂ ਕਿ ਪੰਜਾਬ ਦੇ ਲੋਕ ਅਮਨ ਸ਼ਾਂਤੀ ਨਾਲ ਜੀ ਸਕਣ ਲੇਕਿਨ ਲੱਗਦਾ ਤਾਂ ਨਹੀਂ ਇਹ ਪੰਜਾਬ ਦੇ ਹਾਲਾਤ ਕੁਝ ਬਦਲਣਗੇ ਕਿਉਂਕਿ ਦਿਨ ਦੇ ਦਿਨ ਖਰਾਬ ਹੀ ਹੁੰਦੇ ਨਜ਼ਰਾਂ ਉਦੇ ਭੇਗੇ ਨੇ ਹਾਲਾਂਕਿ ਬਹੁਤ ਸਾਰੀਆਂ ਵਾਰਤਾਾਂ ਦੱਤਾਂ ਨੂੰ ਰੋਕ ਕੇ ਪੁਲਸ ਵੱਲੋਂ ਵੱਡੀਆਂ ਕਾਰਵਾਈਆਂ ਵੀ ਕੀਤੀਆਂ ਜਾਂਦੀਆਂ ਲੇਕਿਨ ਕਿਤਨਾ ਕਿਤੇ ਲਗਾਤਾਰ ਔਨੀਆਂ ਹੀ ਵਾਰਦਾਤਾਂ ਵਧਦੀਆਂ ਹੋਈਆਂ ਨਜ਼ਰ ਆਉਂਦੀ ਹੈ ਪਈ ਉਹ ਦੇਖਣਾ ਆਏਗਾ ਕਿ ਪੰਜਾਬ ਸਰਕਾਰ ਕੀ ਕਰਦੀ ਆ ਔਰ ਜ਼ਿਲ੍ਹਾ ਪ੍ਰਸ਼ਾਸਨ ਹੈ ਕਿਸ ਤਰ੍ਹਾਂ ਇੰਨਾ ਵੱਡੇ ਨਸ਼ੇੜੀਆਂ ਨੂੰ ਲੁਟੇਰਿਆਂ ਨੂੰ ਨੱਥ ਪਾਉਂਦਾ ਆ ਇਹ ਆਪਣੇ ਆਪ ਚ ਵੱਡਾ ਇੱਕ ਸਵਾਲ ਹੈਗਾ ਸਾਡੇ ਅਮਰ ਅਮਰਸਰ ਪੁਲਿਸ ਦੇ ਐਸਪੀ ਸ਼੍ਰੀ ਵਿਮਨੂ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇਥੇ ਅਮਰਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ ਉਦੇ ਆਧਾਰ ਤੇ ਇੱਕ ਕੇਸ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲਖਾ ਖੇਮ ਕਰਨ ਨਿਵਾਸੀ ਤਰਨਤਾਰਨ ਉਹਨੂੰ ਉਥੋਂ ਖੇਮ ਕਰਨ ਤੋਂ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ ਉਹਨੂੰ ਨਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਖੇਮ ਕਰਨ ਕਿਹੜੀ ਜਗ੍ਹਾ ਤੋਂ ਪੈਗੋ ਤੇ ਬਰਾਮਦ ਹੋਈ ਜੀ ਮੈਨੂੰ ਖੇਮ ਕਰਨ ਬਾਰਡਰ ਤੋਂ ਉਰਲੇ ਪਾਸੇ ਬਾਰਡਰ ਦੇ ਨਾਲ ਹੀ ਆ ਬਾਰਡਰ ਤੋੜੇ ਹੈਗਾ ਬੇਟਾ ਸਰ ਇਹ ਕਿਹੜੇ ਐਫਆਈਆ ਦਾ ਹਿਸਤਾ ਹੈ ਇਹ ਨਵੀਂ ਐਫਆਈਆ ਦਰਜ ਹੋਈ ਜੀ 130 ਨੰਬਰ ਐਫਆਈਆ ਆ ਇਹ ਕੱਲ ਦਰਜ ਹੋਈ ਆ 21 23 25 61 ਐਨਡੀਪੀਐਸ ਥਾਣਾ ਸਲਾਮਾਬਾਦ ਅੰਮ੍ਰਿਤਸਰ ਇਹ ਕਿ ਕਿ ਤੋਈ ਪਾਕਿਸਤਾਨ ਕੇ ਸਮੋਧ ਰਿ ਕੋ ਲੋਆ ਇਹ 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 ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲਰ ਹੈਗਾ ਜੀ ਉਹ ਉਹ ਨੇ ਉਹ ਨੇ ਸਪਲਾਈ ਕੀਤੀ ਸਰ ਇਸ ਮਾਰਕੀਟ ਵੈਲਿਊ ਅਸੀਂ ਮਾਰਕੀਟ ਵੈਲਿਊ ਨੂੰ ਦੇਖਦੇ ਮਾਰਕੀਟ ਵੈਲਿਊ ਇੱਥੇ ਦੀ ਹੋਰ ਆ ਅਮਰੀਕਾ ਦੀ ਹੋਰ ਆ ਕਿਤੇ ਦੀ ਹੋਰ ਆ ਸਾਡੇ ਲਈ ਜਿਹੜਾ ਨਸ਼ਾ ਦਾ ਨਸ਼ਾ ਆਦੀ ਕਿ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦੇ ਕੋਈ ਮੁੱਲ ਪਾਉਣਾ ਦੇ ਨਾਲ ਵੇਚਣਾ ਸੀ ਨਾ ਡਿਸਟੋਇ ਕਰਨਾ ਸਾਡੇ ਲਈ ਮਾਰਕੀਟ ਵੈਲਿਊ ਦੀ ਕਮੈਂਟ ਕਰਨੇ ਬਾਅਦ ਜੀ। ਇਹ ਸਰ ਇਹ ਕੇਪ ਆਈ ਕਦੋਂ ਸੀ ਕਿਸ ਤਰੀਕ ਨੂੰ ਆਈ ਸੀ? ਸਰ ਕਿੱਥੇ ਪਹੁੰਚਦੀ ਸੀ ਇਹ ਇੱਕ ਕੱਲ ਆਈ ਸੀ ਤੇ ਅਮਰਸਰ ਹੋਣੀ ਸੀ ਜੀ। ਅਮਰ ਸ਼ਹਿਰ ਚੋਂ ਅੱਦੇ ਆ ਕੇ ਇਹਨਾਂ ਨੇ ਗਾਂ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ ਕੀ ਕਰਨੀ ਸੀ। ਦੈਟ ਵਿਲ ਬੀ ਡਿਸਕਸਡ ਇਨ ਇਨਵੈਸਟੀਗੇਸ਼ਨ। ਸਰ ਆਈ ਡਰੋਨ ਰਾਹੀਂ ਆਈ ਹੈ। ਹਾਂਜੀ ਆਈ ਡਰੋਨ ਰਾਹੀਂ। ਉਹ ਗੰਦੀ ਬਾਈ ਹੋਈ ਬੰਦੇ ਜਿਨ੍ਹਾਂ ਨੂੰ ਸਪਲਾਈ ਕਰਨੀ ਸੀ। ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ। ਸੌਰੀ ਵੀ ਕੈਨਟ ਡੂ। ਨਹੀਂ ਨਾ ਖਾ ਪਹਿਲੇ ਹੈ ਵੀ ਕੇਸ ਕਰ ਜੀ ਸਰ। ਇਹਦੇ ਖਿਲਾਫ ਪਹਿਲਾਂ ਕੋਈ ਦਰਜ ਨਹੀਂ। ਕੋਈ ਵਦੇਸ਼ੀ ਲਿੰਕ ਹੀ ਹੈ ਨਾ ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ ਉਹ ਵਿਦੇਸ਼ੀ ਲਿੰਕ ਹੀ ਆ ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਵਾ ਕੇ ਨਾਇਬਤ ਦੇ ਲੱਖੇ ਰੇ ਵੀ ਇੱਥੇ ਬੈਠੇ ਨੇ ਉਹਦਾ ਲਿੰਕ ਨਹੀਂ ਹੈ ਜੀ ਲੰਡੇ ਦਾ ਲਿੰਕ ਨਹੀਂ ਨਹੀਂ ਲੰਡੇ ਦਾ ਤਾਂ ਜ ਕੋਈ ਨਹੀਂ ਹੈਗਾ ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ ਸਰ ਇਹਦਾ ਬੈਕਗ੍ਰਾਉਂਡ ਕੀ ਹੈ ਕੰਮ ਕੁੰਮ ਕੀ ਕਰਦਾ ਹੈ ਇਹ ਕੀ ਹੈ ਇਹ ਮਜ਼ਦੂਰੀ ਦਾ ਕੰਮ ਕਰਦਾ ਪੰਜ 6 ਕਲਾਸਾਂ ਪੜਿਆ ਹੋਆ ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ ਉਹ ਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਦੇ ਇਹਦੇ ਖਿਲਾਫ ਪਹਿਲਾਂ ਕੋਈ ਪਹਿਲਾਂ ਮਕਦਮਾ ਸੀ ਸਰ ਇਹ ਲਿੰਕ ਕਿਸ ਲਿੰਕ ਵਿੱਚ ਆਇਆ ਜੀ ਹਾਂਜੀ ਇਹਦੇ ਲਿੰਕ ਵਿੱਚ ਆਇਆ ਜੀ ਲਿੰਕ ਵਿੱਚ ਮਤਲਬ ਉਹਨਾਂ ਕਿਹੜੇ ਥਰੂ ਮੈਨਰੀ ਆਂਦੇ ਅਲੀ ਜਿਹੜਾ ਫੋਰਨ ਪਾਕਿਸਤਾਨ 'ਚ ਬੈਠਾ ਇਹ ਇੰਡੀਆ ਦੇ ਅਮਰਸਰ ਦੇ ਬੰਦੇ ਹੈਗੇ ਨੇ ਉਹਨੂੰ ਡੈਟੀਫਾਈ ਕਰਾਂਗੇ ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਤਰ੍ਹਾਂ ਜੋ ਬੀ ਐਸਟੈਬਲਿਸ਼ ਹੋਊਗਾ ਉਹਨਾਂ ਸਰਦਾਰਾਂ ਦੇ ਸਰ ਪਹਿਲਾਂ ਵੀ ਕੋਈ ਕਨਸਾਈਨਮੈਂਟ ਮੰਗਵਾ ਚੁੱਕਾ ਹੈ ਜਾਂ ਇਹ ਪਹਿਲੀ ਕੋਈ ਇਨਵੈਸਟੀਗੇਸ਼ਨ ਦਾ ਰਿਪੋਰਟ ਹੈ ਸਰ ਜੀ ਫੀਲਿੰਗ ਕੀ ਪਾਈ ਸੀ ਕੁਝ ਦਿਨ ਪਹਿਲਾਂ ਉਹਦਾ ਕੋਈ ਨਾਮ ਆਇਆ ਉਹਦੇ ਨਾਮ ਦਾ ਕੋਈ ਗਲਤ ਨਹੀਂ ਜੀ ਇਹ ਇਹ ਡਿਫਰੈਂਟ ਹੈ ਸਰ ਕਿਨੇ ਦਾ ਕੰਮ ਕਰਿਆ ਸੀ ਇਹ ਇਨਵੈਸਟੀਗੇਸ਼ਨ ਜਿਹਨੂੰ ਇੰਟਰੋਗੇਟ ਕਰਾਂਗੇ ਜੀ ਅਸੀਂ ਇਹਨੂੰ ਹੁਣੇ ਫੜਿਆ ਫਸਟ ਟਾਈਮ ਫੜਿਆ ਤੇ ਪਹਿਲਾਂ ਕੋਈ ਐਨਡੀ ਦਾ ਪਰਚਾ ਵੀ ਨਹੀਂ ਹੈ ਇਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ ਤੇ ਉਹ ਚੈੱਕ ਕਰਾਂਗੇ ਇਸ ਤੋਂ ਇਸ ਤੋਂ ਇਲਾਵਾ ਮੈਂ ਤੁਹਾਡੀ ਜਾਣਕਾਰੀ ਇਹ ਦੱਸਾਂ ਪਿਛਲੇ 3-4 ਦਿਨ ਪਹਿਲਾਂ ਸਾਡੇ ਦੋ ਦੋਸ਼ੀ ਸੀ ਜਿਹੜੇ ਚੋਰੀ 'ਚ ਫੜੇ ਹੋਏ ਸੀ ਉਹਨਾਂ ਨੂੰ ਰਿਕਵਰੀ ਕਰ ਲਈ ਅਮਰਸਰ ਦੀ ਪੁਲਿਸ ਆ ਜਿਹੜੀ ਉਹ ਬਿਆਸ ਲੈ ਕੇ ਗਏ ਸੀ ਉਥੇ ਉਹ ਸਾਡੇ ਹੀ ਕਰਮਚਾਰੀ ਦੇ ਹਮਲਾ ਕਰਕੇ ਦੋ ਬੰਦੇ ਸੀ ਇੱਕ ਬੰਦੇ ਤੇ ਹਮਲਾ ਕਰਕੇ ਉਦੋਂ ਪਾਰ ਹੋ ਗਏ ਦੋਨੇ ਬੰਦੇ ਭੱਜ ਗਏ ਸੀਗੇ ਉਹ ਦੋਨੇ ਬੰਦੇ ਦੋਸ਼ੀ ਮਨਦੀਪ ਸਿੰਘ ਤੇ ਦੋਸ਼ੀ ਸਤਨਾਮ ਸਿੰਘ ਉਹਨਾਂ ਨੂੰ ਸੀ ਕਾਬੂ ਕਰ ਲਿਆ ਉਹਨਾਂ ਦੇ ਖਿਲਾਫ 307 ਦਾ ਬਿਆਸ ਵਿੱਚ ਬਰਚਾ ਦਰਜਾ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਦੁਬਾਰਾ ਜੇਲ੍ਹ ਭੇਜਿਆ ਸਰ ਇਹਨਾਂ ਕਾਬੂ ਕਿਵੇਂ ਕੀਤਾ ਇਹਨਾਂ ਨੂੰ ਮਨਦੀਪ ਸਿੰਘ ਇਹਨਾਂ ਨੂੰ ਅਸੀਂ ਰੂਰਲ ਅਮਸਾ ਦੇ ਏਰੀਆ ਜੰਡੇਆਲਾ ਦੇ ਲਗ ਅਥੋਂ ਬਾਬੂ ਕੀਤਾਗਾ ਤੇ ਅਸੀਂ ਕਮਿਸ਼ਨੇਟ ਪੁਲਿਸ ਨੇ ਐਫਰਟ ਕਰਕੇ ਜਿਹੜੇ ਬੰਦੇ ਭਜੇ ਸੀ ਉਹਨਾਂ ਨੂੰ ਵਾਪਸ ਲਿਆ ਤੇ ਨਾ ਸਭ ਨਸ਼ਾ ਕਿਸੇ ਵੀ ਜਿਹੜੇ ਨੇ ਪ੍ਰਾਪਰਟੀ ਬਣਾਈ ਹੈ ਉਸ ਜੀ ਦਾ ਕੁਝ ਹਾਂਜੀ ਜੋ ਜੋ ਵੀ ਪ੍ਰਾਪਰਟੀ ਬਣੇਗੀ ਉਹਨੂੰ ਅਸੀਂ ਕਾਨੂੰਨ ਤਹਿਤ ਜਾਬਤੀ ਅਨਸਾਰ ਨੂੰ ਅਸੀਂ ਕਬਜ਼ੇ ਸਾਡੇ ਦੇ ਕਾਲਕ ਨੂੰ ਉਹ ਲੋਟ ਮੋਦੀ ਤੁਸੀਂ ਕਹਿੰਦੇ ਹਾਲੇ ਮਸਲਾ ਕੀਤਾ ਉਹਦੇ ਵਿੱਚ ਮੈਂ ਤੁਹਾਨੂੰ ਫਾਲੋ ਅਪ ਕੀਤਾ ਕੁਝ ਸਰ ਕੋਈ ਅਸਲ ਵਿੱਚ ਦੋ ਬੰਦੇ ਵਰਕਰ ਦੇ ਸੀ ਜਿਹਨਾਂ ਨੇ ਉਹ ਲੱਗੇ ਹੋਏ ਹੈ ਜੀ ਇਨਵੈਸਟੀਗੇਸ਼ਨ ਜਾਰੀ ਹੈ ਲੱਗੇ ਹੋਏ ਆ ਜਦੋਂ ਵੀ ਕੋਈ ਉਹਦੇ ਐਡਵਾਂਸ ਨਾਲ ਸੂਚਨਾ ਮਿਲੂਗੀ ਤੁਹਾਨੂੰ ਕੋਈ ਲੱਗੇ ਸੀ ਇੱਕ ਦੋ ਕੁਰੀਏ ਬੋਰ ਅਰੈਸਟ ਹੋਈਆਂ ਨਹੀਂ ਉਹ ਨਹੀਂ ਅਰੈਸਟ ਨਹੀਂ ਹੋਈਆਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੋਈ ਨਹੀਂ ਠੀਕ ਹੈ ਸਰ ਠੀਕ ਹੈ ਜੀ ਥੈਂਕ ਯੂ